ਮੁਰਦਾਬਾਦ! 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 ਜੇਈ ਬਿਜਲੀ ਬੋਰਡ ਮੁਰਦਾਬਾਦ! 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 ਐਸਡੀਓ ਬਿਜਲੀ ਬੋਰਡ ਮੁਰਦਾਬਾਦ! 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 ਪਬਲਿਕ ਨੂੰ ਤੰਗ ਕਰਨ ਵਾਲੇ ਮੁਰਦਾਬਾਦ! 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 ਬਿਜਲੀ ਬੋਰਡ ਮੁਰਦਾਬਾਦ! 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 ਬਿਜਲੀ ਬੋਰਡ ਮੁਰਦਾਬਾਦ! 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 ਜੇਈ ਬਿਜਲੀ ਬੋਰਡ ਮੁਰਦਾਬਾਦ! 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 ਐਸਡੀਓ ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬੰਦ ਪਿਆ, ਕਦੀ ਕਿਤੇ ਕਹਿੰਦੇ ਠੀਕ, ਕਦੀ ਕਿਤੇ ਕਹਿੰਦੇ। ਹੁਣ ਬਿਜਲੀ ਘਰ ਆਏ, ਫੋਨ ਚੁੱਕਦੇ ਨਹੀਂ ਹੈਗੇ। ਇੱਥੇ ਆਏ ਆ ਤੇ ਇੱਥੇ ਆ ਕੇ ਕਹਿੰਦੇ ਪਵਨ ਜੇਈ ਨੇ ਠੀਕ ਕਰਨੀ ਜੀ। ਪਵਨ ਜੇਈ ਦਾ ਫੋਨ ਬੰਦ। ਪਵਨ ਜੇਈ ਦੇ ਘਰ ਗਏ, ਘਰ ਦੇ ਕਹਿੰਦੇ ਜੀ ਇਹਦੇ ਘਰ ਕੰਮ ਤੋਂ ਘਰ ਨਹੀਂ ਆਇਆ ਜੀ। ਤੇ ਕਹਿੰਦੇ ਜੀ ਬ੍ਰਹਮਪੁਰ ਰੋਡ ਤੇ ਟਾਵਰ ਵਾਲੀ ਗਲੀ 'ਚ ਲੱਗਾ। ਉੱਥੇ ਵੇਖ ਕੇ ਆਏ ਆ, ਹਰਦੋਸ਼ਨੀਆ ਰੋਡ ਤੇ ਟਾਵਰ ਵਾਲੀ ਗਲੀ 'ਚ, ਉੱਥੇ ਵੀ ਪਵਨ ਜੇਈ ਕੋਈ ਨਹੀਂ, ਉੱਥੇ ਸਾਰੀ ਲਾਈਟ ਜਗਦੀ ਪਈ। ਇਹਨਾਂ ਨੇ ਫੁੱਦੂ ਬਣਾਇਆ ਦਾ ਸਾਰਿਆਂ ਬੰਦਿਆਂ ਨੂੰ।
ਕਿੰਨੇ ਕੁ ਲੋਕ ਪਰੇਸ਼ਾਨ ਹੋ ਰਹੇ?
ਭਾਈ, ਤੁਹਾਡੇ ਸਾਹਮਣੇ ਆ, ਸਾਰਾ ਮੁਹੱਲਾ ਹੀ ਪਰੇਸ਼ਾਨ ਹੋ ਰਿਹਾ।
ਭਾਈ, 70-80 ਜਣੇ ਇੱਥੇ ਹੀ ਹੋ ਗਏ।
ਤਿਬਰੀ ਰੋਡ ਸਾਰਾ ਭਾਈ ਬੰਦ ਪਿਆ, ਸਵੇਰ ਦਾ ਬੰਦ ਪਿਆ ਤਿਬਰੀ ਰੋਡ ਸਾਰਾ ਹੀ।
ਬ੍ਰਹਮਪੁਰ ਰੋਡ ਬੰਦ।
ਬ੍ਰਹਮਪੁਰ ਰੋਡ ਬੰਦ ਪਿਆ।
ਸਲਾਮਾਬਾਦ ਮਹੱਲਾ ਸਾਰਾ।
ਸਲਾਮਾਬਾਦ ਮੁਹੱਲਾ ਬੰਦ ਪਿਆ।
ਸਮੱਸਿਆ ਕੀ ਕੀ ਆ ਰਹੀ ਹੈ?
ਸਮੱਸਿਆ ਭਾਈ, ਨਿਆਣਿਆਂ ਨੂੰ ਮੱਛਰ ਲੜਦਾ ਪਿਆ, ਬੁਰੇ ਹਾਲ ਆ, ਨਿਆਣੇ ਰੋਣ ਡੇ ਆ, ਪਾਣੀ ਮੁੱਕ ਗਿਆ। ਕੀ ਸਮੱਸਿਆ, ਬੱਤੀ ਤੋਂ ਬਿਨਾਂ ਤੇ ਵੈਸੇ ਨਰਕ ਦੀ ਜ਼ਿੰਦਗੀ ਆ। ਇਨਵੇਟਰ ਵੈਸੇ ਬੰਦ ਹੋ ਗਏ ਸਾਰੇ।
ਜੇਈ ਜਿਹੜਾ ਔਨ ਡਿਊਟੀ, ਉਹ ਫੋਨ ਕੋਈ ਲੱਗ ਰਿਹਾ ਉਹਨੂੰ ਫੋਨ?
ਫੋਨ ਭਾਈ ਸਵਿਚ ਆਫ ਆਉਣ ਡਿਆ ਉਹਦਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਆ ਵੀ ਇਹਨੂੰ ਤਰੀਕੇ ਨਾਲ ਕੰਮ ਸਾਨੂੰ ਹੱਲ ਕੀਤਾ ਜਾਏ, ਪ੍ਰੋਪਰ ਇਲਾਜ ਕੀਤਾ ਜਾਏ, ਜੋ ਵੀ ਹੈ।
ਐਸਡੀਓ ਨੂੰ ਕੀਤਾ ਫੋਨ?
ਐਸਡੀਓ ਨੂੰ ਨਹੀਂ ਕੀਤਾ ਭਾਈ। ਐਸਡੀਓ ਵੀ ਬੰਦ, ਐਸਡੀਓ ਦਾ ਵੀ ਬੰਦ ਆ ਜੀ।
ਗੱਲ ਜੀ, ਨਾਮ ਮੇਰਾ ਕਰਮਵੀਰ ਸਿੰਘ ਆ। 7:30 ਵਜੇ ਦੀ ਗੌਰਮਿੰਟ ਰੋਡ ਦੀ ਬੱਤੀ ਗਈ ਹੋਈ ਆ ਵਾਹਿਗੁਰੂ ਨਗਰ ਦੀ, ਤੇ ਅਸੀਂ ਪਤਾ ਕਰਨ ਆਏ ਆ, ਪਰ ਦੋ ਹੀ ਜਾਣੇ ਅਸੀਂ ਔਨ ਡਿਊਟੀ ਆ, ਜੋ ਰਾਤ ਦੀ ਹੋਟਵਾਈਨ ਕੋਈ ਸੜ ਗਈ ਹੋਈ ਆ, ਸੋ ਉਹਨੂੰ ਠੀਕ ਕਰ ਰਹੇ ਆ ਤੇ ਉਧਰ ਦੀ ਬੱਤੀ ਬੰਦ ਕੀਤੀ ਹੋਈ ਆ। ਘਰਾਂ ਦੇ ਪਾਣੀ ਮੁੱਕ ਚੁੱਕੇ ਨੇ, ਇਨਵਰਟਰ ਡਾਊਨ ਹੋ ਚੁੱਕੇ ਨੇ।
ਕੀ ਸਮੱਸਿਆ ਕੀ ਦੱਸੀ ਇਹਨਾਂ ਨੇ?
ਸਮੱਸਿਆ ਇਹੀ ਹੈ ਕਿ ਹੋਟਵਾਈਨ ਸੜ ਗਈ ਹੋਈ ਹੈ ਤੇ ਜਿਹੜੇ ਦੋ ਬੰਦੇ ਔਨ ਡਿਊਟੀ ਮੁਲਾਜ਼ਮ ਨੇ, ਉਹ ਸਾਰੇ ਹੋਟਵਾਈਨ ਸਹੀ ਕਰ ਰਹੇ ਆ।
ਤੇ ਜੇਈ ਦਾ ਕੀ ਕਹਿਣਾ ਸੀ?
ਜੇਈ ਦਾ ਫੋਨ ਸਵਿਚ ਆਫ ਹੈ, ਕਹਿੰਦੇ ਐਸਡੀਓ ਤੇ ਜੇਈ ਫੋਨ ਨਹੀਂ ਚੁੱਕ ਰਿਹਾ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਲੋਕਾਂ ਨੂੰ?
ਤੁਹਾਡੇ ਸਾਹਮਣੇ ਹੀ ਆ ਜੀ, ਹੁਣੇ 60-70 ਜਾਣੇ ਖੜੇ ਸੀ, ਤੁਹਾਡੇ ਸਾਹਮਣੇ ਹੀ 60-70 ਜਾਣੇ ਖੜੇ ਹੋਏ ਆ ਜੀ, ਹੋਰ ਵੀ ਆਈ ਜਾ ਰਹੇ, ਜਾਈ ਜਾ ਰਹੇ।
ਪਰ ਕੋਈ ਪੁਖਤਾ ਜਵਾਬ ਨਹੀਂ ਮਿਲਿਆ?
ਨਹੀਂ, ਕੋਈ ਜਵਾਬ ਨਹੀਂ ਹੈ ਜੀ। ਇਹ ਇਹਨਾਂ ਨੇ ਕੀ ਕਹਿਣਾ, ਜਵਾਬ ਤੇ ਜੇਈ ਐਸਡੀਓ ਦੇਗਾ ਤੇ ਉਹਨਾਂ ਦਾ ਨੰਬਰ ਆਫ ਆ।
ਨੰਬਰ ਹੀ ਆਪਣਾ ਆਫ ਕਰ?
ਹਾਂਜੀ, ਨੰਬਰ ਬੰਦ ਆ ਜੀ ਉਹਨਾਂ ਦਾ।
ਕਾਲਜ ਰੋਡ, ਬ੍ਰਹਮਪੁਰ ਰੋਡ, 7:30 ਵਜੇ ਦੀ ਬੱਤੀ ਗਈ ਦੀ ਆ। ਟੈਂਚੀਆਂ 'ਚ ਪਾਣੀ ਮੁੱਕ ਗਿਆ ਵਾ, ਇਨਵੇਟਰ ਬੰਦ ਹੋ ਗਏ ਨੇ, ਬੱਚਿਆਂ ਦਾ ਬੁਰਾ ਹਾਲ ਆ। ਇੱਥੇ ਸਾਰੀ ਜਨਤਾ ਤੁਸੀਂ ਦੇਖਦੇ ਪਏ ਹੋ, ਬੀਬੀਆਂ ਭੈਣਾਂ ਸਾਰੇ ਇੱਥੇ 50-60 ਬੰਦੇ ਆਏ ਨੇ ਔਰ ਇੱਥੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ। ਨਾ ਜੇਈ ਦਾ ਨੰਬਰ ਮਿਲ ਰਿਹਾ ਵਾ, ਜੇਈ ਦਾ ਸੁੱਚ ਆਫ ਆ ਰਿਹਾ, ਐਸਡੀਓ ਦਾ ਵੀ ਸੁੱਚ ਆਫ ਆ ਰਿਹਾ। ਉੱਤੋਂ ਇਲੈਕਸ਼ਨਾਂ ਦੇ ਦਿਨ ਨੇ, ਸਰਕਾਰ ਨੂੰ ਇੰਨਾ ਵੀ ਇਹਨਾਂ ਨੂੰ ਡਰ ਹੈ ਨਹੀਂ ਸਰਕਾਰ ਦਾ ਕਿ ਇਲੈਕਸ਼ਨਾਂ ਦੇ ਦਿਨ ਨੇ, ਪਬਲਿਕ ਤੰਗ ਹੋਏਗੀ, ਸਰਕਾਰ ਦੇ ਐਂਟੀ ਜਾਏਗੀ ਇਹ ਸਾਰੀ ਵੇਵ। ਪਰ ਇਹਨਾਂ ਨੂੰ ਬਿਲਕੁਲ ਹੀ, ਬਿਲਕੁਲ ਹੀ ਕਿਸੇ ਦੀ ਪਰਵਾਹ ਨਹੀਂ ਹੈਗੀ ਪਬਲਿਕ ਦੀ। ਇਹ ਡਿਊਟੀ ਕਰ ਰਹੇ ਨੇ ਔਰ ਇੰਨੀ ਲਾਪਰਵਾਹੀ ਨਾਲ ਡਿਊਟੀ ਕਰ ਰਹੇ ਨੇ ਕਿ ਇਹਨਾਂ ਨੂੰ ਪਬਲਿਕ ਵਾਲਾ ਕੋਈ ਧਿਆਨ ਨਹੀਂ, ਕੋਈ ਬੱਤੀ ਦਾ ਚਿੰਤਾ ਨਹੀਂ। ਔਰ ਔਨ ਡਿਊਟੀ ਹੋਣ ਦੇ ਬਾਵਜੂਦ ਵੀ 7:30 ਵਜੇ ਤੋਂ ਬੱਤੀ ਬੰਦ ਪਈ ਆ, ਉਹ ਇਹਨਾਂ ਨੂੰ ਕੋਈ ਫਿਕਰ ਨਹੀਂ। ਇੱਥੇ ਤੁਸੀਂ ਦੇਖ ਲਓ, ਇੱਕ ਮੁਲਾਜ਼ਮ ਹੈ, ਉਹਨਾਂ ਨੂੰ ਅਸੀਂ ਪੁੱਛ ਰਹੇ ਹਾਂ ਤੇ ਉਹ ਇੱਕੋ ਜਵਾਬ ਦੇ ਰਿਹਾ ਵੀ ਆਹ ਦੇਖ ਲਓ ਜੀ, ਸਾਨੂੰ ਫੋਨ ਦੱਸ ਰਿਹਾ, ਫੋਨ ਬੰਦ ਆ ਜੀ, ਐਸਡੀਓ ਦਾ ਨੰਬਰ ਬੰਦ ਆ, ਜੇਈ ਦਾ ਨੰਬਰ ਬੰਦ ਆ। ਇਹ ਪਬਲਿਕ ਖਰਾਬ ਹੋ ਰਹੀ, ਕਿੱਥੇ ਜਾਏ ਪਬਲਿਕ, ਕਿਹਦੇ ਕੋਲ ਜਾਏ ਪਬਲਿਕ, ਕਿਹਨੂੰ ਜਾ ਕੇ ਆਪਣੀ ਫਰਿਆਦ ਦੱਸੇ? ਇਹ ਸਰਕਾਰ ਵਾਸਤੇ ਬੜੀ ਮੰਦਭਾਗੀ ਗੱਲ ਆ। ਉਹ ਇਹਨਾਂ ਦਿਨਾਂ ਦੇ ਵਿੱਚ ਹੀ ਇਹ ਪਬਲਿਕ ਪਰੇਸ਼ਾਨ ਹੋ ਰਹੀ ਆ ਤੇ ਗਾਂਹ ਪਬਲਿਕ ਦਾ ਕੀ ਹਾਲ ਹੋਏਗਾ?
ਭਾਈ, ਮੇਰਾ ਨਾਮ ਦੀਪੂ ਹੈ, ਇਸਲਾਮਾਬਾਦ ਮੁਹੱਲਾ ਹੈ।
ਕੀ ਸਮੱਸਿਆ ਆ ਰਹੀ ਤੁਹਾਨੂੰ?
ਸਾਡੀ ਭਾਈ 6 ਵਜੇ ਦੀ ਲਾਈਟ ਗਈ ਦੀ ਹੈ ਸਾਡੇ ਮੁਹੱਲੇ ਦੀ, ਤੇ ਹਜੇ ਤੱਕ ਲਾਈਟ ਨਹੀਂ ਆਈ ਤੇ ਬੱਚੇ ਵੀ ਤੰਗ ਹੋ ਗਏ ਦੇ ਆ। ਗਰਮੀ ਤੁਹਾਨੂੰ ਪਤਾ ਬੱਚੇ ਸੌਂ ਸਕਦੇ, ਸਾਰੇ ਮੋਟਰਾਂ 'ਚ ਪਾਣੀ ਮੁੱਕਿਆ ਪਿਆ ਸਾਰਾ ਕੁਛ।
ਭਾਜੀ, ਹੁਣ ਜਿਵੇਂ ਸਰਕਾਰਾਂ ਕਹਿੰਦੇ ਕਿ 24-24 ਘੰਟੇ ਬੱਤੀ ਦਿੱਤੀ ਜਾਏਗੀ, ਕੋਈ ਕੱਟ ਨਹੀਂ।
ਭਾਈ, ਤੁਹਾਡੇ ਸਾਹਮਣੇ ਹੀ ਆ, ਸਾਰੇ ਖਲੋਤੇ ਦੇ ਆ, ਕਿਸੇ ਦੀ ਵੀ ਲਾਈਟ ਨਹੀਂ ਹੈਗੀ। ਕਿਉਂ ਖਲੋਤੇ ਦੇ, ਕਿਹੜੀ ਵਜ੍ਹਾ ਨਾਲ ਖਲੋਤੇ ਦੇ ਅਸੀਂ?
ਕੋਈ ਅਧਿਕਾਰੀ ਕੋਈ ਹੈਗਾ ਤੇ ਜੇਈ ਐਸਡੀਓ ਜਾਂ ਕੋਈ?
ਇੱਥੇ ਕੋਈ ਵੀ ਨਹੀਂ ਹੈਗਾ ਭਾਈ, ਕੋਈ ਨਹੀਂ ਮਿਲਿਆ ਸਾਨੂੰ ਇੱਥੇ।
ਕੋਈ ਨਹੀਂ ਮਿਲਿਆ ਤੁਹਾਨੂੰ? ਕੀ ਕਹਿਣਾ ਉਹਨਾਂ ਦਾ ਜਿਹੜਾ ਕੋਈ ਇੱਥੇ ਮੁਲਾਜ਼ਮ ਹੋਵੇ?
ਸਾਨੂੰ ਇਹੀ, ਸਾਨੂੰ ਲਾਈਟ ਦਿਓ, ਸਿੱਧੀ ਗੱਲ ਹੈ ਜਿਹੜੀ, ਲਾਈਟ ਦਿਓ ਬਸ, ਸਾਨੂੰ ਇਹ ਚਾਹੀਦਾ, ਕਿਉਂਕਿ ਬੱਚੇ ਗਰਮੀ ਤੁਹਾਨੂੰ ਪਤਾ ਨਹੀਂ ਸੋ ਸਕਦੇ।
ਤੇ ਜੇਈ ਦਾ ਨੰਬਰ ਬੰਦ ਆ ਰਿਹਾ।
ਸਾਰੇ ਭਾਈ ਬੰਦ ਆ ਰਹੇ ਆ।